ਪੰਜਾਬੀ ਕਾਮੇਡੀ ਦੇ ਬਾਦਸ਼ਾਹ ਜਸਵੀੰਦਰ ਭੱਲਾ ਨੂੰ ਅੱਜ ਮੋਹਾਲੀ ਵਿੱਚ ਆਖਰੀ ਵਿਦਾਈ ਦਿੱਤੀ ਗਈ। ਉਦਾਸ ਮਾਹੌਲ ਵਿੱਚ ਫਿਲਮ ਜਗਤ ਅਤੇ ਰਾਜਨੀਤਿਕ ਨਾਲ ਜੁੜੇ ਹਸਤੀਆਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੀਆਂ। ਭੱਲਾ ਸਾਹਿਬ ਦਾ ਪਾਰਥਿਵ ਸਰੀਰ ਫੁੱਲਾਂ ਨਾਲ ਸਜੀ ਫਿਊਨਰਲ ਬੱਸ ਵਿੱਚ ਉਹਨਾਂ ਦੇ ਘਰ ਤੋਂ ਸ਼ਮਸ਼ਾਨ ਘਾਟ ਵਿੱਚ ਲਿਜਾਇਆ ਗਿਆ, ਜਿੱਥੇ ਵੱਡੀ ਸੰਖਿਆ ਵਿੱਚ ਫੈਨਸ ਅਤੇ ਚਾਹਣ ਵਾਲੇ ਆਖਰੀ ਦਰਸ਼ਨ ਲਈ ਉਮੜੇ। ਫਿਲਮ ਉਦਯੋਗ ਤੋਂ ਗਿੱਪੀ ਗਰੇਵਾਲ, ਨੀਰੂ ਬਾਜਵਾ ਅਤੇ ਹਾਸੇ ਕਾਰਕੁਨ ਬੀਐਨ ਸ਼ਰਮਾ ਸਮੇਤ ਕਈ ਸਿਤਾਰੇ ਮੌਜੂਦ ਰਹੇ। ਇਸੇ ਤਰ੍ਹਾਂ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਸਮੇਤ ਵੱਖ-ਵੱਖ ਰਾਜਨੀਤਿਕ ਦਲਾਂ ਦੇ ਨੇਤਾਵਾਂ ਨੇ ਵੀ ਸ਼ਰਧਾਂਜਲੀ ਦੇਣ ਲਈ ਪਹੁੰਚੇ।
ਹਾਂਜੀ।
ਪੰਜਾਬ ਸਰਕਾਰ ਵੱਲੋਂ ਬਤੌਰ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਮੈਂ ਪੰਜਾਬ ਇੰਡਸਟਰੀ ਦੇ ਬਹੁਤ ਹੀ ਜਾਣੇ ਮਾਨੇ ਸਿਤਾਰੇ ਜਸਵਿੰਦਰ ਭੱਲਾ ਜੀ ਦੀ ਸੰਸਕਾਰ ਦੇ ਮੌਕੇ ਤੇ ਇੱਥੇ ਸ਼ਰਧਾਂਜਲੀ ਦੇਣ ਲਈ ਆਏ ਹਾਂ। ਸਾਨੂੰ ਸਾਰਿਆਂ ਨੂੰ ਹੀ ਉਹਨਾਂ ਦੀ ਮੌਤ ਦਾ ਬਹੁਤ ਦੁੱਖ ਹੈ, ਉੱਥੇ ਹੀ ਸਾਨੂੰ ਲਾਜ ਵੀ ਹੈ, ਉਹ ਹਮੇਸ਼ਾ ਹੀ ਅਮਰ ਰਹਿਣਗੇ। ਜਿਹੜੀ ਉਹਨਾਂ ਦੀ ਇੰਡਸਟਰੀ ਨੂੰ ਦੇਣ ਹੈ, ਪੰਜਾਬੀ ਇੰਡਸਟਰੀ ਨੂੰ, ਕਾਮੇਡੀ ਨੂੰ, ਉਹਨੂੰ ਕੋਈ ਨਹੀਂ ਭੁੱਲ ਸਕਦਾ। ਤੇ ਮੈਂ ਇਸ ਮੌਕੇ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ, ਉਹਨਾਂ ਦੇ ਸਾਰੇ ਫੈਨ ਫੋਲੋਇੰਗ ਨੂੰ, ਸਾਰਿਆਂ ਨੂੰ ਹੀ, ਉਹ ਸਾਰਿਆਂ ਦੇ ਨਾਲ ਹੀ ਦੁੱਖ ਵੀ ਸਾਂਝਾ ਕਰਦੇ ਹਾਂ ਤੇ ਨਾਲ ਹੀ ਇਹ ਵੀ ਕਹਿੰਦੇ ਹਾਂ ਕਿ ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਤੇ ਉਹ ਇਸ ਤਰ੍ਹਾਂ ਹੀ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਨਗੇ ਤੇ ਅਮਰ ਰਹਿਣਗੇ। Thank you.
ਇਸ ਚੀਜ਼ ਨੂੰ ਲੈ ਕੇ।
ਪੰਜਾਬੀ ਮਾਂ ਬੋਲੀ ਦੇ ਮਹਾਨ ਸਪੂਤ ਡਾਕਟਰ ਜਸਵਿੰਦਰ ਸਿੰਘ ਜੀ ਭੱਲਾ ਸਾਹਿਬ, ਜਿਨ੍ਹਾਂ ਨੂੰ ਅਸੀਂ ਪਿਆਰ ਦੇ ਨਾਲ ਚਾਚਾ ਚਤਰਾ ਜੀ ਕਹਿੰਦੇ ਸੀ, ਉਹ ਆਪਣਾ ਫਾਨੀ ਸੰਸਾਰ ਨੂੰ ਛੱਡ ਕੇ ਅਲਵਿਦਾ ਕਹਿ ਗਏ। ਸਵਾਸਾਂ ਰੂਪੀ ਪੂੰਜੀ ਭੋਗ ਕੇ ਉਹ ਗੁਰੂ ਚਰਨਾਂ ਦੇ ਵਿੱਚ ਜਾ ਵਿਰਾਜੇ। ਲਗਭਗ ਪਿਛਲੇ ਸਾਲ ਦੇ ਨਵੰਬਰ ਤੋਂ ਬਿਮਾਰ ਚੱਲਦੇ ਆ ਰਹੇ ਸੀ। ਪਰ ਮੈਂ ਇਹ ਗੱਲ ਕਹਿਣੀ ਚਾਹੂੰਗਾ, ਦੇਖੋ, ਇਸ ਸੰਸਾਰ ਨੂੰ ਛੱਡ ਕੇ ਇੱਕ ਦਿਨ ਸਾਰਿਆਂ ਨੇ ਜਾਣਾ, ਪਰ ਜਿਹੜਾ ਇਨਸਾਨ ਜ਼ਿੰਦਗੀ ਦੇ ਵਿੱਚ ਕੁਝ ਇੱਕ ਅਲੱਗ ਕਰਕੇ ਇਸ ਸੰਸਾਰ ਤੋਂ ਜਾਂਦਾ ਤਾਂ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ। ਜਸਵਿੰਦਰ ਸਿੰਘ ਭੱਲਾ ਜੀ ਦਾ ਇਸ ਸੰਸਾਰ ਤੋਂ ਜਾਣਾ, ਉਹ 40 ਸਾਲ, 40 ਸਾਲ ਪੰਜਾਬੀ ਮਾਂ ਬੋਲੀ ਦੀ, ਪੰਜਾਬੀ ਫਿਲਮ ਇੰਡਸਟਰੀ ਦੀ ਸੇਵਾ ਕਰਕੇ ਗਏ ਨੇ। ਉਹਨਾਂ ਦੇ ਬੋਲ, ਉਹਨਾਂ ਦਾ ਕਿਰਦਾਰ ਸਾਨੂੰ ਸਦਾ ਹੀ ਯਾਦ ਰਹੂਗਾ। ਅਸੀਂ ਛੋਟੇ ਹੁੰਦਿਆਂ ਤੋਂ, ਬਚਪਨ ਤੋਂ ਲੈ ਕੇ ਵੱਡੇ ਤੱਕ ਹੋਏ ਹਾਂ, ਅਸੀਂ ਉਹਨਾਂ ਨੂੰ ਸੁਣਦੇ, ਦੇਖਦੇ, ਉਹਨਾਂ ਦੀਆਂ ਗੱਲਾਂ ਤੇ ਹੱਸਦੇ ਔਰ ਅਸੀਂ ਉਹਨਾਂ ਦੀਆਂ ਗੱਲਾਂ ਤੋਂ ਬਹੁਤ ਕੁਝ ਸਿੱਖਦੇ ਉਰੇ ਤੱਕ ਪਹੁੰਚੇ। ਉਹਨਾਂ ਦੀ ਜੋੜੀ ਨਾਲ ਬਾਲ ਮੁਕੰਦ ਸ਼ਰਮਾ ਜੀ ਦੀ ਜੋੜੀ, ਇਹ ਇੱਕ ਐਸੀ ਜੋੜੀ ਸੀ, ਨੀਲੂ ਜੀ ਦੀ ਜੋੜੀ, ਜਿਨ੍ਹਾਂ ਨੇ ਪੰਜਾਬੀ ਫਿਲਮ ਇੰਡਸਟਰੀ ਤੇ 40 ਸਾਲ ਰਾਜ ਕੀਤਾ ਹੈ। ਅੱਜ ਪੰਜਾਬੀ ਮਾਂ ਬੋਲੀ ਦੇ, ਪੰਜਾਬੀ ਜਗਤ ਦੇ ਉਸ ਮਹਾਨ ਸਪੂਤ, ਅਜ਼ੀਮ ਸ਼ਖਸੀਅਤ ਦਾ ਇਸ ਸੰਸਾਰ ਤੋਂ ਚਲੇ ਜਾਣਾ, ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਅਸੀਂ ਦਿਲੋਂ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਵੱਡੀ ਗੱਲ ਇੱਕ ਹੋਰ ਕਿ ਉਹਨਾਂ ਤੋਂ ਸੇਧ ਲੈ ਕੇ, ਉਹਨਾਂ ਤੋਂ ਜ਼ਿੰਦਗੀ 'ਚ ਚੀਜ਼ਾਂ ਸਿੱਖ ਕੇ ਸਾਨੂੰ ਚੰਗੇ ਮਾਰਗ ਤੇ ਚੱਲਣ ਦੀ ਜਿਹੜੀ ਹੈ ਉਹ ਬਲ ਬੁੱਧੀ ਬਖਸ਼ਣ ਜੀ। ਧੰਨਵਾਦ।
ਸਰ, ਕੌਣ ਕੌਣ ਆ ਰਿਹਾ ਸਰਕਾਰ ਵੱਲੋਂ?
ਦੇਖੋ, ਬਤੌਰ ਟੂਰਿਜ਼ਮ ਐਂਡ ਕਲਚਰ ਮਿਨਿਸਟਰ ਪੰਜਾਬ ਮੈਂ ਉਰੇ ਪਹੁੰਚੇ ਹਾਂ। ਡਿਪਾਰਟਮੈਂਟ ਤੋਂ ਮੇਰੇ ਸਾਰੇ ਆਫੀਸਰ ਸਾਹਿਬਾਨ ਪਹੁੰਚੇ ਹੈ ਤੇ ਅਸੀਂ ਆਪਣੇ ਵੱਲੋਂ ਉਹਨਾਂ ਨੂੰ ਬਣਦਾ ਜਿਹੜਾ ਮਾਣ ਸਤਿਕਾਰ ਆਦਰ ਹੈ, ਅਸੀਂ ਉਹ ਭੇਟ ਵੀ ਕਰਾਂਗੇ। ਧੰਨਵਾਦ।
ਹਾਂਜੀ।
ਅੱਜ ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗੇ ਵੀ ਅਸੀਂ ਕਿਹੜੇ ਸ਼ਬਦਾਂ ਦੇ ਨਾਲ ਦੁੱਖ ਸਾਂਝਾ ਕਰ ਸਕੀਏ, ਕਿਉਂਕਿ ਇਹੋ ਜਿਹੇ ਇਨਸਾਨ ਇਹਨਾਂ ਨੂੰ ਯੁੱਗ ਪੁਰਸ਼ ਕਿਹਾ ਜਾਂਦਾ, ਕਿਉਂਕਿ ਇਹੀ ਲੋਕ ਹੁੰਦੇ ਨੇ ਜਿਹੜੇ ਯੁੱਗ ਨੂੰ ਬਦਲਦੇ ਨੇ। ਭੱਲਾ ਜੀ ਦਾ ਸਾਡੇ ਪੰਜਾਬੀ ਸੱਭਿਆਚਾਰ ਤੇ ਇੰਨਾ ਡੂੰਘਾ ਪ੍ਰਭਾਵ ਸੀ ਕਿ ਅੱਜ ਬੱਚਾ ਬੱਚਾ ਰੋ ਰਿਹਾ। ਹਰੇਕ ਦੇ ਮਨ ਦੇ ਉੱਤੇ ਇੱਕ ਗਹਿਰਾ ਪ੍ਰਭਾਵ ਆ, ਕਿਉਂਕਿ ਸਾਡੀ ਤਾਂ ਇਹ ਤਾਰਾ ਫੀਡ ਕੰਪਨੀ ਨਾਲ ਵੀ ਪਰਿਵਾਰਕ ਤੌਰ ਤੇ ਜੁੜੇ ਹੋਏ ਸੀ। ਉਹਨਾਂ ਦੀ ਐਡ ਤੁਹਾਡੇ ਬਹੁਤ ਸਾਰੇ ਚੈਨਲਾਂ ਤੇ ਵੀ ਚੱਲਦੀ ਰਹੀ ਹੈ ਤੇ ਸਾਨੂੰ ਆਪਣੇ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਹੀ ਲੱਗ ਰਹੇ ਸੀ। ਸਾਰਾ ਪਰਿਵਾਰ ਸਾਡਾ ਆਪਣਾ ਘਰੇਲੂ ਪਰਿਵਾਰ ਹੈ ਤੇ ਅਸੀਂ ਤਾਂ ਸਾਰੇ ਪਰਿਵਾਰ ਨੂੰ ਤੇ ਇਸ ਦੇ ਵਿਸ਼ੇਸ਼ ਤੌਰ ਤੇ ਬੇਟੇ ਨੂੰ ਇਹੀ ਸ਼ਬਦਾਂ ਦੇ ਨਾਲ ਆਖਦੇ ਹਾਂ ਵੀ ਅਸੀਂ ਤੁਹਾਡੇ ਸਾਰੇ ਪਰਿਵਾਰ ਦੇ ਨਾਲ ਖੜ੍ਹੇ ਹਾਂ। ਤੇ ਸਾਡੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਆ ਕੇ ਗਏ ਨੇ ਤੇ ਸਾਰਾ ਪੰਜਾਬੀ ਜਗਤ, ਪੂਰਾ ਹਿੰਦੁਸਤਾਨ ਅੱਜ ਡੂੰਘੇ ਅਫਸੋਸ ਦੇ ਵਿੱਚ ਆ ਤੇ ਅਸੀਂ ਆਸ ਕਰਾਂਗੇ ਪਰਮਾਤਮਾ ਕਰੇ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ। ਠੀਕ, ਧੰਨਵਾਦ।
ਯਾਰ, ਮਾਈਕ ਥੱਲੇ ਰੱਖ।
ਐਕਚੁਅਲੀ ਅੱਜ ਜੋ ਦਿਨ ਮੈਂ ਸਮਝਦਾ ਕਿ ਬਹੁਤ ਹੀ ਸਾਰਿਆਂ ਵਾਸਤੇ ਬਹੁਤ ਦੁੱਖ ਦੀ ਘੜੀ ਹੈ ਕਿ ਅੱਜ ਅਸੀਂ ਭੱਲਾ ਸਾਹਿਬ ਦੇ ਸੰਸਕਾਰ ਤੇ ਇੱਥੇ ਪਹੁੰਚੇ ਹਾਂ ਔਰ ਨਾ ਪੂਰਾ ਹੋਣ ਵਾਲਾ ਘਾਟਾ ਹੈ ਪੂਰੀ ਪੰਜਾਬੀ ਇੰਡਸਟਰੀ ਨੂੰ, ਪੰਜਾਬ ਨੂੰ। ਜਿੱਥੇ ਵੀ ਪੂਰੀ ਦੁਨੀਆ ਦੇ ਵਿੱਚ ਕਿਤੇ ਕੋਈ ਪੰਜਾਬੀ ਬੈਠਾ ਹੈ ਤਾਂ ਹਰ ਇੱਕ ਦਾ ਦਿਲ ਜਿਹੜਾ ਹੈਗਾ ਉਹ ਰੋਇਆ ਹੈ। ਔਰ ਹਰ ਇੱਕ ਦੀ ਮਤਲਬ ਇਹ ਸੀਗਾ ਕਿ ਜਦੋਂ ਕੋਈ ਪੰਜਾਬੀ ਫਿਲਮ ਬਣਦੀ ਸੀ ਤਾਂ ਹਰ ਇੱਕ ਪੰਜਾਬੀ ਫਿਲਮ ਦੇ ਵਿੱਚ ਹਰ ਇੱਕ ਦੀ ਕੋਸ਼ਿਸ਼ ਹੁੰਦੀ ਸੀ ਕਿ ਕਿਤੇ ਲਿਖਿਆ ਦਿਖ ਜੇ ਕਿ ਜਸਵਿੰਦਰ ਸਿੰਘ ਭੱਲਾ ਲਿਖਿਆ। ਸੋ ਮੈਂ ਕੱਲ੍ਹ ਵੀ ਕਿਹਾ ਸੀਗਾ ਕਿ ਅਸੀਂ ਆਪਣੀ ਕਾਰਪੋਰੇਸ਼ਨ ਦੇ ਵਿੱਚ ਇੱਕ ਮਤਾ ਪਾਵਾਂਗੇ ਔਰ ਇੱਕ ਚੌਂਕ ਦਾ ਨਾਮ, ਪੂਰੇ ਸ਼ਹਿਰ ਦੇ ਵਿੱਚ ਇੱਕ ਚੌਂਕ ਦਾ ਨਾਮ ਜਸਵਿੰਦਰ ਸਿੰਘ ਭੱਲੇ ਦੇ ਨਾਮ ਤੇ ਰੱਖਾਂਗੇ, ਤਾਂ ਕਿ ਲੋਕਾਂ ਨੂੰ, ਲੰਘਣ ਵਾਲੇ ਲੋਕਾਂ ਨੂੰ ਪਤਾ ਲੱਗਦਾ ਰਹੇ ਕਿ ਜਸਵਿੰਦਰ ਸਿੰਘ ਭੱਲਾ ਜੀ ਮੋਹਾਲੀ ਰਹਿੰਦੇ ਸੀਗੇ ਔਰ ਜਿਹੜਾ ਇਹ ਚੌਂਕ ਹੈਗਾ ਜਸਵਿੰਦਰ ਸਿੰਘ ਭੱਲਾ ਜੀ ਦੇ ਨਾਮ ਤੇ ਆ। ਔਰ ਅਸੀਂ ਇੱਕ ਅੱਗੇ ਮੀਟਿੰਗ ਰੱਖਣ ਜਾ ਰਹੇ ਹਾਂ, ਉਹ ਮੀਟਿੰਗ ਦੇ ਵਿੱਚ ਇੱਕ ਚੌਂਕ ਦਾ ਨਾਮ ਜਸਵਿੰਦਰ ਸਿੰਘ ਭੱਲਾ ਜੀ ਦੇ ਨਾਮ ਤੇ ਰੱਖਿਆ ਜਾਊਗਾ। ਠੀਕ, thank you.
ਤੇ ਪਰ ਕੀ ਕਰ ਸਕਦੇ ਹਾਂ, ਕੁਦਰਤ ਦਾ ਭਾਣਾ ਹੈ। ਤੇ ਪਰ ਬਹੁਤ ਵੱਡਾ ਲਾਸ ਹੈ। ਮੈਂ ਕੱਲ੍ਹ ਦਾ ਆਪਾਂ ਤੁਸੀਂ ਫੇਸਬੁੱਕ ਦੇਖ ਲਓ, ਸੋਸ਼ਲ ਮੀਡੀਆ ਵੀ ਦੇਖ ਲਓ, ਸਾਰੇ ਪਾਸੇ ਭੱਲਾ ਸਾਹਿਬ ਦਾ ਹੈ, ਬਾਕੀ ਅਖਬਾਰਾਂ ਦੇਖ ਲਓ ਸਾਰੀਆਂ। ਇਹ ਬਹੁਤ ਵੱਡੀ ਦੇਣ ਸੀ ਪੰਜਾਬੀ ਜਗਤ ਨੂੰ ਤੇ ਪਰ ਅੱਜ ਅਸੀਂ ਉਹਨੂੰ ਵਾਂਝੇ ਹੋ ਗਏ ਹਾਂ। ਤੇ ਜੋ ਉਹਨਾਂ ਦੀਆਂ ਯਾਦਾਂ ਨੇ ਜਾਂ ਜੋ ਵੀਡੀਓ ਨੇ, ਉਹ ਸਾਰੇ ਸਾਡੇ ਵਾਸਤੇ ਇੱਕ ਜਾਗਰ ਬਣ ਕੇ ਰਹੀਆਂ ਨੇ। ਪਰ ਹੁਣ ਮੈਂ ਸਰਕਾਰ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਤੁਹਾਡੇ ਰਾਹੀਂ ਕਿ ਵੀ ਸਰਕਾਰ ਉਹਨਾਂ ਦੇ ਨਾਂ ਤੇ ਕੋਈ ਵੱਡਾ ਸਾਡੇ ਆਡੀਟੋਰੀਅਮ ਮੋਹਾਲੀ ਦਾ ਅਸੀਂ ਇੱਕ ਮਨਜ਼ੂਰ ਕੀਤਾ ਹੋਇਆ ਭਗਤਾ ਸਰਾਭਾ ਦੇ ਨਾਂ ਤੇ, ਉਹਨੂੰ ਕੰਪਲੀਟ ਕਰਕੇ ਬਕਾਇਦਾ ਉਹਦੇ 'ਚ ਉਹਦੀ ਯਾਦਗਾਰ ਭੱਲਾ ਸਾਹਿਬ ਦੇ ਨਾਮ ਬਣਾਈ ਜਾਵੇ, ਤਾਂ ਕਿ ਸਦਾ ਬਹਾਰ ਹੋ ਤੇ ਸਦਾ ਅਮਰ ਰਹੇ।
ਠੀਕ। 2000 'ਚ ਹੀ ਰਿਟਾਇਰ ਹੋਏ ਸੀ, 2020 ਦੇ ਵਿੱਚ 5 ਸਾਲ ਹੀ ਹੋਏ ਨੇ ਤੇ ਉਹ ਤੋਂ ਬਾਅਦ ਇੱਥੇ ਸੈਟਲ ਹੋਏ ਨੇ। ਸੋ ਇਹਨਾਂ ਦੇ ਉੱਥੇ ਪੜ੍ਹਾਏ ਹੋਏ ਬੱਚੇ ਬਹੁਤ ਉੱਚੀ ਉੱਚੀਆਂ ਪੋਸਟਾਂ ਤੇ ਸਾਡੇ ਇੱਥੇ ਪੰਜਾਬ ਸਰਕਾਰ ਦੇ ਵਿੱਚ ਵੀ, ਯੂਨੀਵਰਸਿਟੀ ਦੇ ਵਿੱਚ ਵੀ ਤੇ ਦੂਜੇ ਕੰਟਰੀ 'ਚ ਵੀ ਰਹੇ ਨੇ। ਤੇ ਪੰਜਾਬ ਵਿੱਚ ਤਾਂ ਇਹ ਬਹੁਤ ਵੱਡੇ ਬ੍ਰਾਂਡ ਐਂਬੈਸਡਰ ਰਹੇ ਨੇ। ਸਾਡੇ ਕੋਈ ਨਵੀਂ ਟੈਕਨੋਲੋਜੀ, ਨਵੀਆਂ ਵੈਰਾਈਟੀਆਂ, ਉਹਨਾਂ ਦੀ ਐਡ ਇਹੀ ਕਰਦੇ ਹੁੰਦੇ ਸੀ। ਸੋ ਬਹੁਤ ਵੱਡਾ ਘਾਟਾ ਸਾਨੂੰ ਪੀਏ ਨੂੰ ਪਿਆ ਹੈਗਾ, ਨਾ ਪੂਰਾ ਹੋਣ ਵਾਲਾ ਘਾਟਾ।
ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਡਾਕਟਰ ਜਸਵਿੰਦਰ ਭੱਲਾ ਦਾ ਛੋਟੀ ਉਮਰ ਦੇ ਵਿੱਚ ਤੁਰ ਜਾਣਾ, ਇਹ ਸਾਡੇ ਸਮਾਜ ਲਈ ਬਹੁਤ ਘਾਟਾ ਹੈ ਡਾਕਟਰ ਸਾਹਿਬ, ਕਿਉਂਕਿ ਮੈਂ ਡਾਕਟਰ ਜਸਵਿੰਦਰ ਭੱਲਾ ਦੇ ਕੋਲੋਂ ਪੜ੍ਹਿਆ ਵੀ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ, ਉਹਨਾਂ ਦੇ ਨਾਲ ਪੜ੍ਹਾਇਆ ਵੀ ਆ, ਉਹਨਾਂ ਦੇ ਨਾਲ ਮੈਨੂੰ ਸਟੇਜਾਂ ਕਰਨ ਦਾ ਵੀ ਟਾਈਮ ਮਿਲਿਆ, ਟੀਵੀ ਪ੍ਰੋਗਰਾਮ ਕਰਨ ਦਾ ਵੀ ਮੈਨੂੰ ਮਤਲਬ ਜਿਹੜਾ ਉਹ ਵਕਤ ਮਿਲਿਆ। ਡਾਕਟਰ ਜਸਵਿੰਦਰ ਭੱਲਾ ਨੂੰ ਮੈਂ ਜ਼ਿੰਦਗੀ 'ਚ ਕਦੇ ਉਦਾਸ ਦੇਖਿਆ ਹੀ ਨਹੀਂ। ਹੁਣ ਮੈਂ ਪਹਿਲੀ ਵਾਰੀ ਅੱਜ ਹੁਣ ਉਹਨਾਂ ਦਾ ਚਿਹਰਾ ਜਦੋਂ ਅਸੀਂ ਘਰ ਦੇਖ ਕੇ ਆਏ ਆ, ਮੈਂ ਪਹਿਲੀ ਵਾਰੀ ਉਹਨਾਂ ਨੂੰ ਖਾਮੋਸ਼ ਦੇਖਿਆ। ਮੈਂ ਉਹਨਾਂ ਨੂੰ ਜ਼ਿੰਦਗੀ 'ਚ ਖਾਮੋਸ਼ ਨਹੀਂ ਦੇਖਿਆ। ਮੈਂ ਉਹਨਾਂ ਨੂੰ ਬਿਮਾਰ ਵੀ ਦੇਖਿਆ, ਬਿਮਾਰ ਵੀ ਦੇਖਿਆ, ਲੇਕਿਨ ਉਹ ਬਿਮਾਰੀ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ ਆ। ਉਹ ਚੜ੍ਹਦੀ ਕਲਾ ਵਾਲੇ ਇਨਸਾਨ ਸੀ, ਮਤਲਬ ਜ਼ਿੰਦਗੀ ਦੇ ਸ਼ਾਹ ਅਸਵਾਰ ਸੀ ਉਹ, ਜਿਨ੍ਹਾਂ ਨੇ ਸਮਾਜ ਨੂੰ ਆਪਣੀ ਕਲਾ ਦੇ ਨਾਲ, ਹਾਸਿਆਂ ਦੇ ਨਾਲ, ਆਪਣੇ ਹੁਨਰ ਦੇ ਨਾਲ ਉਹਨਾਂ ਨੇ ਸਮਾਜ ਨੂੰ ਇੱਕ ਬਹੁਤ ਵਧੀਆ ਸੁਨੇਹਾ ਦਿੱਤਾ। ਉਹਨਾਂ ਦੀ ਜਿਹੜੀ ਮਰਜ਼ੀ ਤੁਸੀਂ ਛਣਕਾਟਾ ਉਹਨਾਂ ਨੇ 1988 ਤੋਂ ਲੈ ਕੇ 2009 ਤੱਕ ਲਗਾਤਾਰ ਕੀਤਾ। ਜਿਹੜਾ ਮਰਜ਼ੀ ਛਣਕਾਟਾ ਦੇਖ ਲਓ, ਜਿਹੜੀ ਮਰਜ਼ੀ ਫਿਲਮ ਦੇਖ ਲਓ, ਉਹਨਾਂ ਨੇ ਟਕੋਰਾਂ ਕੀਤੀਆਂ ਬੇਰੁਜ਼ਗਾਰੀ ਤੇ, ਭ੍ਰਿਸ਼ਟਾਚਾਰ ਤੇ, ਸਾਡਾ ਜਿਹੜਾ ਹੋਰ ਸਿਸਟਮ ਹੈ, ਭਰੂਣ ਹੱਤਿਆ, ਮਤਲਬ ਇਹ ਸਾਰੇ ਕਾਸੇ ਤੇ, ਪ੍ਰਦੂਸ਼ਣ ਤੇ ਉਹਨਾਂ ਨੇ ਬਹੁਤ ਗੱਲ ਕੀਤੀ ਆ। ਸੋ ਉਹਨਾਂ ਦਾ ਜਿਹੜਾ ਸੁਨੇਹਾ ਉਹ ਹਮੇਸ਼ਾ ਜਿਹੜਾ ਉਹ ਸਮਾਜ ਨੂੰ ਮਿਲਦਾ ਰਹੂਗਾ। ਮੇਰੀ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਉਹਨਾਂ ਦੀ ਆਤਮਾ ਜਿਹੜੀ ਉਹਨੂੰ ਪਰਮਾਤਮਾ ਦੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਔਰ ਉਹਨਾਂ ਦਾ ਜਿਹੜਾ ਹੁਨਰ ਹੈ ਉਹ ਬਰਕਰਾਰ ਰਹੇ। ਉਹਨਾਂ ਦੇ ਸੁਪੁੱਤਰ ਜਿਹੜੇ ਪੁਖਰਾਜ ਭੱਲਾ ਬਹੁਤ ਵਧੀਆ ਲਿਖਦਾ, ਉਹਦੇ ਰਾਹੀਂ ਅਸੀਂ ਉਹਨਾਂ ਦੀ ਹੁਨਰ ਦੇਖਾਂਗੇ।
ਜੋ ਜਸਵਿੰਦਰ ਭੱਲਾ ਜੀ ਦੀ ਅਦਾਕਾਰੀ ਤੋਂ, ਉਹਨਾਂ ਦੇ ਸਿਰਫ ਉਹਨਾਂ ਦੇ ਹਾਸਿਆਂ ਦੇ ਕਰਕੇ ਨਹੀਂ, ਅਸੀਂ ਸਾਰੇ ਉਹਨਾਂ ਦੇ ਨਾਲ ਹੀ ਹੱਸਦੇ ਸੀਗੇ। ਜੋ ਉਹਨਾਂ ਦੀ ਦੇਣ ਹੈਗੀ ਆ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਮਾਂ ਬੋਲੀ ਨੂੰ, ਇਹ ਅਨਮੋਲ ਹੈ। ਤਾਂ ਤਦੀ ਮੈਂ ਉਚੇਚੇ ਤੌਰ ਤੇ ਇੱਥੇ ਆਪਣੇ ਨਿੱਜੀ ਫੇਰੀ ਤੇ ਯੂਕੇ ਤੋਂ ਆਇਆ ਹੋਇਆ ਸੀ, ਪਰ ਮੈਂ ਇੱਥੇ ਸਾਡੇ ਚਾਚਾ ਜੀ ਸਰਦਾਰ ਪਰਮਜੀਤ ਸਿੰਘ ਜੀ ਰਾਏਪੁਰ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ ਆਦਮਪੁਰ ਤੋਂ, ਉਹਨਾਂ ਦੇ ਨਾਲ ਮੈਂ ਸੋਚਿਆ ਕਿ ਮੈਂ ਇੱਥੇ ਆ ਕੇ ਤਾਂ ਖੁਦ ਇੱਥੇ ਸ਼ਮਸ਼ਾਨ ਘਾਟ ਆ ਕੇ ਉਹਨਾਂ ਨੂੰ ਅੰਤਿਮ ਵਿਦਾਇਗੀ ਅਸੀਂ ਦਈਏ, ਤਾਂ ਇਹ ਇੱਕ ਸੱਚੀ ਜਿਹੜੀ ਸ਼ਰਧਾਂਜਲੀ ਹੈ ਉਹਨਾਂ ਨੂੰ ਦੇਣਾ ਸਾਡਾ ਸਾਰਿਆਂ ਦਾ ਬਣਦਾ ਆ। ਤਾਂ ਮੈਨੂੰ ਬਹੁਤ ਬਹੁਤ ਦੁੱਖ ਹੋਇਆ, ਜਿੱਦਾਂ ਬਹੁਤ ਸਾਰੇ ਜਿੰਨੇ ਵੀ ਬਾਹਰ NRI ਵਸਦੇ ਨੇ, ਪੰਜਾਬੀ ਪ੍ਰੇਮੀ ਨੇ, ਪੰਜਾਬੀ ਸੱਭਿਆਚਾਰ ਦੇ ਨਾਲ, ਪੰਜਾਬ ਦੀ ਮਿੱਟੀ ਦੇ ਨਾਲ ਜੁੜੇ ਨੇ, ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਦੁੱਖ ਹੈ। ਤਾਂ ਪ੍ਰਮਾਤਮਾ ਭੱਲਾ ਸਾਹਿਬ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਇਸ ਗੱਲ ਬਹੁਤ ਸਾਰੀਆਂ 99% ਫਿਲਮਾਂ ਜਿਹੜੀਆਂ ਯੂਕੇ 'ਚ ਸ਼ੂਟ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਹੈ ਪੰਜਾਬੀ। ਤੇ ਉੱਥੇ ਵੀ ਕੋਈ ਆਪਣੇ ਵੱਲੋਂ ਕੋਈ ਭੱਲਾ ਸਾਹਿਬ ਦੀ ਕੋਈ ਯਾਦ ਦੇ ਵਿੱਚ ਕੋਈ ਲਾਇਬ੍ਰੇਰੀ ਜਾਂ ਕੋਈ ਹੋਰ ਇਸ ਤਰ੍ਹਾਂ ਕੋਈ ਬਣਾਉਂਗੇ ਜੀ?
ਜੀ ਦੇਖੋ, ਮੈਨੂੰ ਪਤਾ ਕਿ ਉੱਥੇ ਜਿੰਨੇ ਵੀ ਪੰਜਾਬੀ ਪ੍ਰੇਮੀ ਨੇ, ਉਹ ਅਲੱਗ-ਅਲੱਗ ਉੱਥੇ ਸਮਾਗਮ ਹੋਣਗੇ। ਉਹ ਜੋ ਬਣਦੀ ਜੋ ਯਾਦਗਾਰ ਆ ਜਾਂ ਉਹਨਾਂ ਨੂੰ ਜੋ ਵੀ ਬਣਦਾ ਉਹਨਾਂ ਦਾ ਮਾਣ ਸਤਿਕਾਰ ਆ, ਉਹ ਸਿਰਫ ਹੁਣ ਨਹੀਂ, ਮੈਨੂੰ ਪਤਾ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਮਿੱਠੇ ਅੰਦਾਜ਼ ਦੇ ਨਾਲ ਉਹਨਾਂ ਨੂੰ ਯਾਦ ਕੀਤਾ ਜਾਵੇਗਾ।
ਠੀਕ।
ਲੋਕਾਂ ਨੂੰ ਹਸਾਇਆ ਔਰ ਬਹੁਤ ਵੱਡੀਆਂ ਜਿਹੜੀਆਂ ਸਮਾਜ ਦੀਆਂ ਬੁਰਾਈਆਂ ਸੀ ਔਰ ਬਹੁਤ ਵੱਡੇ ਕਟਾਕਸ਼ ਕਰਕੇ ਉਹਨਾਂ ਨੇ ਆਪਣੀ ਡੂੰਘੀ ਸੋਚ ਦਾ ਇਜ਼ਹਾਰ ਕਰਕੇ ਲੋਕਾਂ ਦੇ ਦਿਲਾਂ ਨੂੰ ਫਿਲਮਾਂ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਨਾਮ ਹੈ ਔਰ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਇਸ ਲੈਵਲ ਦੇ ਉੱਤੇ ਕਾਇਮ ਰੱਖਣਾ ਬਹੁਤ ਔਖਾ ਹੁੰਦਾ। ਐਗਰੀਕਲਚਰ ਯੂਨੀਵਰਸਿਟੀ ਤੋਂ PhD ਕਰਕੇ ਜਿੱਥੇ ਐਗਰੀਕਲਚਰ ਸਾਇੰਟਿਸਟ ਦੇ ਤੌਰ ਤੇ ਐਜੂਕੇਸ਼ਨ ਨਾਲ ਜੁੜੇ ਰਹੇ, ਉਹਦੇ ਨਾਲ ਨਾਲ ਫਿਲਮ ਜਗਤ ਦੇ ਵਿੱਚ, ਕਾਮੇਡੀ ਦੇ ਵਿੱਚ ਜੋ ਉਹਨਾਂ ਦਾ ਯੋਗਦਾਨ ਹੈ, ਉਹਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਸੋ ਅੱਜ ਬਹੁਤ ਦੁੱਖ ਹੈ ਔਰ ਮੈਂ ਸਮਝਦਾ ਕਿ ਜਿੱਥੇ ਵੀ ਦੁਨੀਆ ਦੇ ਵਿੱਚ ਪੰਜਾਬੀ ਬੈਠੇ ਜਾਂ ਉਹਨਾਂ ਦੇ ਹੋਰ ਚਾਹੁਣ ਵਾਲੇ ਬੈਠੇ ਆ, ਅੱਜ ਸਾਰਿਆਂ ਦੀਆਂ ਅੱਖਾਂ ਨਮ ਹੈ, ਕਿਉਂਕਿ ਬਹੁਤ ਵੱਡਾ ਘਾਟਾ, ਇਹ ਕਦੀ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ। ਇਸ ਕਰਕੇ ਮੇਰੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਸਾਰੇ ਉਹਨਾਂ ਦੇ ਚਾਹਣ ਵਾਲਿਆਂ ਨੂੰ, ਪਰਿਵਾਰ ਨੂੰ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ।
ਠੀਕ ਹੈ।